ਇਹ ਮੁਕੱਦਮਾ ਹੈ ਜੀ ਦੋ ਹਜ਼ਾਰ ਉੱਨੀ ਦਾ, ਜਿਹਦਾ ਮੈਂ ਵਿਕਟਮ ਹੈ। ਮੇਰੇ ਤੇ amritsar ਐਸਟੀਐਫ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਐਨਡੀਪੀਐਸ ਦਾ ਇੱਕੀ ਇਕਾਹਠ ਪਚਾਸੀ ਦਾ ਮੁਕੱਦਮਾ ਦਰਜ ਕੀਤਾ ਸੀ, ਦੋ ਸੌ ਗ੍ਰਾਮ ਹੈਰੋਇਨ ਤੇ ਪਾਈ। ਉਹਦੇ ਸਬੰਧ 'ਚ ਇਨਕੁਆਇਰੀ ਹੋਈ ਹਾਈ ਲੈਵਲ ਤੇ। ਇੱਕ ਜਿਸ ਇੰਸਪੈਕਟਰ ਨੇ ਮੁਕੱਦਮਾ ਦਰਜ ਕੀਤਾ, ਉਹਦੇ ਤੇ ਪਰਚਾ ਦਰਜ ਹੋ ਚੁੱਕਾ। ਜਿਹੜਾ ਇਹਦਾ ਆਈਓ ਸੀਗਾ, ਚਲੋ ਇਹ ਲੀਗੈਲਿਟੀ ਸਭ ਇਹਦੇ 'ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਆ ਜੀ। ਸੈਸ਼ਨ ਕੋਰਟ ਮਾਨਯੋਗ ਸਤਿੰਦਰ ਗੋਇਲ ਦੀ ਕੋਰਟ 'ਚ ਆਲਰੇਡੀ ਚੱਲ ਰਿਹਾ ਜੀ। ਇਹਦੇ 'ਚ ਜਿਹੜਾ ਸੈਕੰਡ ਆਈਓ ਸੀਗਾ, ਉਹ ਵੀ ਨਾਮਜ਼ਦ ਹੈ। ਇਹਦੇ 'ਚ ਜਿਹੜੇ ਮੁਖਬਰ ਬਣਾਏ ਸੀ ਇਹਨਾਂ ਨੇ ਆਪਣੇ, ਉਹ ਵੀ ਨਾਮਜ਼ਦ ਨੇ, ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ, ਉਹ ਵੀ ਨਾਮਜ਼ਦ ਨੇ। ਇਹ ਹੈ ਜੀ ਰਛਪਾਲ ਸਿੰਘ ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ ਦਾ ਨੋਮੀਨੇਟਡ ਹੈ ਇਹਦੇ 'ਚ। Being A I G, sorry to say, ਮੈਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਹੈ ਤੇ ਕੁਝ ਗਲਤ ਅਨਸਰ ਵੀ ਹੈ। ਜਿਵੇਂ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ, ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ, ਅੱਜ ਫੇਰ ਨਹੀਂ ਪੇਸ਼ ਕੀਤਾ ਗਿਆ, ਇਹਨੂੰ ਵੀਸੀ ਥਰੂ ਪੇਸ਼ ਕੀਤਾ ਗਿਆ। ਸੋ ਇਹ ਕਲੀਅਰ ਦਰਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ।
ਪਹਿਲਾਂ ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ? ਕੋਰਟ ਦੇ ਵਿੱਚ ਤੁਸੀਂ ਆਏ ਹੋ ਜੀ ਇੱਥੇ।
ਮੇਰਾ ਨਾਮ ਅਮਰਿੰਦਰਪਾਲ ਸਿੰਘ ਹੈ ਜੀ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਲੀਅਰ ਕਰਨਾ ਚਾਹੁੰਦਾ, ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਦੇ ਉੱਤੇ, ਇੱਕ ਇਹ ਹੈ ਜੀ ਰਛਪਾਲ ਸਿੰਘ ਹੈ, ਐਸਟੀਐਫ ਦੇ ਨੇ, ਰਿਟਾਇਰਡ ਹੈ ਜੀ, ਉਹਨੂੰ ਅੱਜ ਪੇਸ਼ ਕਰਨਾ ਸੀਗਾ। ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਆਈ ਵੱਲੋਂ ਚੁੱਕਿਆ ਗਿਆ ਜੀ। ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਜਾਂ ਗਲਤ ਇਨਫੋਰਮੇਸ਼ਨ ਮਿਲੀ ਹੈ। ਐਕਚੁਅਲੀ ਇਹ ਮੁਕੱਦਮਾ ਹੈ ਜੀ ਦੋ ਹਜ਼ਾਰ ਉੱਨੀ ਦਾ, ਜਿਹਦਾ ਮੈਂ ਵਿਕਟਮ ਹੈ। ਮੇਰੇ ਤੇ amritsar ਐਸਟੀਐਫ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਐਨਡੀਪੀਐਸ ਦਾ ਇੱਕੀ ਇਕਾਹਠ ਪਚਾਸੀ ਦਾ ਮੁਕੱਦਮਾ ਦਰਜ ਕੀਤਾ ਸੀ, ਦੋ ਸੌ ਗ੍ਰਾਮ ਹੈਰੋਇਨ ਤੇ ਪਾਈ ਗਈ ਸੀ। ਉਹਦੇ ਸਬੰਧ 'ਚ ਇਨਕੁਆਇਰੀ ਹੋਈ ਹਾਈ ਲੈਵਲ ਤੇ। ਉਹਦੇ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸ ਇੰਸਪੈਕਟਰ ਨੇ ਮੁਕੱਦਮਾ ਦਰਜ ਕੀਤਾ, ਉਹਦੇ ਤੇ ਪਰਚਾ ਦਰਜ ਹੋ ਚੁੱਕਾ। ਜਿਹੜਾ ਇਹਦਾ ਆਈਓ ਸੀਗਾ, ਚਲੋ ਇਹ ਲੀਗੈਲਿਟੀ ਸਭ ਇਹਦੇ 'ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਆ ਜੀ। ਸੈਸ਼ਨ ਕੋਰਟ ਮਾਨਯੋਗ ਸਤਿੰਦਰ ਗੋਇਲ ਦੀ ਕੋਰਟ 'ਚ ਆਲਰੇਡੀ ਚੱਲ ਰਿਹਾ ਜੀ। ਇਹਦੇ 'ਚ ਜਿਹੜਾ ਸੈਕੰਡ ਆਈਓ ਸੀਗਾ, ਉਹ ਵੀ ਨਾਮਜ਼ਦ ਹੈ। ਇਹਦੇ 'ਚ ਜਿਹੜੇ ਮੁਖਬਰ ਬਣਾਏ ਸੀ ਇਹਨਾਂ ਨੇ ਆਪਣੇ, ਉਹ ਵੀ ਨਾਮਜ਼ਦ ਨੇ, ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ, ਉਹ ਵੀ ਨਾਮਜ਼ਦ ਨੇ ਸਾਰੇ।
ਤਾਂ ਸਰ, ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ, ਕਿਹੜੇ ਨਾਕੇ ਦੀ ਕਹਾਣੀ ਬਣਾਈ ਗਈ ਹੈ ਜੀ?
ਮੈਂ ਮੈਂ ਦੱਸਦਾ ਜੀ, ਮੈਂ ਪਹਿਲੇ ਅੱਜ ਦਾ ਕਲੀਅਰ ਕਰਨਾ ਚਾਹੁੰਦਾ। ਇਹ ਹੈ ਜੀ ਰਛਪਾਲ ਸਿੰਘ ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ ਦਾ ਨੋਮੀਨੇਟਡ ਹੈ ਇਹਦੇ 'ਚ। Being A I G, sorry to say, ਮੈਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਹੈ ਤੇ ਕੁਝ ਗਲਤ ਅਨਸਰ ਵੀ ਹੈ। ਜਿਵੇਂ ਕਿ ਇਹਨੂੰ ਮੈਂ ਅਫਸਰ ਅਫਸਰ ਨਹੀਂ ਬੋਲਦਾ, ਇਹਨੂੰ ਮੈਂ ਗੰਦਾ ਅਨਸਰ ਬੋਲੂੰਗਾ। ਸੋ ਇਹਦੇ ਗੰਦੇ ਅਨਸਰ ਨੂੰ ਬਚਾਉਣ ਲਈ ਕੁਝ ਇਹਨਾਂ ਦੇ ਹਮਾਇਤੀ ਹੁੰਦੇ ਆ ਉੱਥੇ, ਉਹ ਹਮਾਇਤੀਆਂ ਦੇ ਬਚਾਉਣ ਕਰਕੇ ਦੋ ਹਜ਼ਾਰ ਉੱਨੀ ਤੋਂ ਮੈਂ ਲੜਾਈ ਲੜਦਾ ਆਇਆ। ਇਹ ਦੋ ਹਜ਼ਾਰ ਚੌਵੀ ਦਸ ਸੱਤ ਦੋ ਹਜ਼ਾਰ ਚੌਵੀ ਨੂੰ ਇਹ ਨੋਮੀਨੇਟ ਹੋਇਆ। ਉਹ ਵੀ ਮੈਨੂੰ ਮਾਨਯੋਗ ਹਰਿਆਣਾ ਪੰਜਾਬ ਹਰਿਆਣਾ ਕੋਰਟ ਦਾ ਵੀ ਦਾ ਸਹਾਰਾ ਲੈਣਾ ਪਿਆ, ਉਹਨਾਂ ਦੇ ਹੀ ਆਰਡਰਾਂ ਦੇ ਸਦਕਾ ਇਹ ਨੋਮੀਨੇਟ ਹੋਇਆ ਬੰਦਾ ਜੀ।
ਉਸ ਤੋਂ ਬਾਅਦ ਡੇਢ ਸਾਲ ਤੋਂ ਇਹਨੂੰ ਹੁਣ ਫਿਰ ਸੀਲਡ ਕੀਤਾ ਗਿਆ, ਇਹਦੀ ਅਰੈਸਟ ਨਹੀਂ ਪਾਈ ਗਈ। ਮੈਂ ਹਰ ਜਗ੍ਹਾ ਗਿਆ ਜੀ, ਹਿਊਮਨ ਰਾਈਟਸ ਹੋਮ ਦੇ ਵਿੱਚ ਸਾਰੇ ਕਰਕੇ, ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਨਯੋਗ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਜੀ ਦਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਨੂੰ ਅਰੈਸਟ ਕੀਤਾ ਗਿਆ। ਸਤਾਈ ਤਰੀਕ ਨੂੰ ਅਰੈਸਟ ਕਰ ਲਿੱਤਾ ਗਿਆ ਸੀਗਾ ਜੀ। ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦੇਣ ਦੀ ਕਿ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ, ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ, ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ, ਇਹਨੂੰ ਵੀਸੀ ਥਰੂ ਪੇਸ਼ ਕੀਤਾ ਗਿਆ। ਸੋ ਇਹ ਕਲੀਅਰ ਦਰਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ। ਪਰ ਮੈਂ ਇੱਥੇ ਨਹੀਂ ਹਟੂੰਗਾ ਜੀ, ਜੇ ਇਦਾਂ ਕਰਦੇ ਜਾ ਰਹੇ ਜੇ। ਮੈਂ ਇਹਦੇ 'ਚ ਬੋਰਡ ਬਣਾਉਣ ਦੀ ਵੀ ਜਿਹੜੀ ਦਰਖਾਸਤ ਦਊਂਗਾ ਜੀ, ਇਹ 'ਚ ਬੋਰਡ ਬਣਾਇਆ ਜਾਵੇ ਕਿ ਜੋ ਹਾਂਜੀ
ਕਿਆ ਗਿਆ ਜੀ ਪਾਇਆ ਜੀ ਅੱਜ ਜਿਹੜੇ ਪੇਸ਼ ਨਹੀਂ ਹੋਏ, ਕੀ ਕਿਹਾ ਗਿਆ ਜੀ ਅੱਜ ਕੱਲ੍ਹ ਦੇ ਵਿੱਚ?
ਅੱਜ ਇਹਨਾਂ ਨੇ ਇਹੀ ਪੇਸ਼ ਕੀਤਾ ਜੀ ਕਿ ਵੀ ਉਹ ਸਤਾਈ ਤਰੀਕ ਨੂੰ ਫੜੇ ਗਏ ਸੀ, ਅਠਾਈ ਤਰੀਕ ਨੂੰ ਉਹਨਾਂ ਨੂੰ ਚੈਸਟ ਪੇਨ ਹੋ ਗਈ, ਬੀਪੀ ਹੋ ਗਈ। ਹੁਣ ਇਹਨਾਂ ਦੇ ਬੀਪੀ ਘਟਦੇ ਨੇ। ਜਦੋਂ ਤਾਂ ਨਿਰਦੋਸ਼ਾਂ ਤੇ ਕਰਦੇ ਨੇ ਉਦੋਂ ਤੇ ਇਹਨਾਂ ਨੂੰ ਕੁਝ ਨਹੀਂ ਹੁੰਦਾ। ਦੂਜੀ ਗੱਲ ਹੈ, ਇਹਨੂੰ ਜਦੋਂ ਅਰੈਸਟ ਕੀਤਾ ਗਿਆ, ਔਨ ਰੋਡ ਕੀਤਾ ਗਿਆ, ਉਦੋਂ ਤਾਂ ਇਹ ਚੰਗਾ ਭਲਾ ਸੀਗਾ, ਤੇ ਅਗਲੀ ਅਗਲੀ ਸਵੇਰ ਨੂੰ ਇਹਨੂੰ ਦਾਖਲ ਕਰਾ ਦਿੱਤਾ ਗਿਆ।
ਕਾਰਨ ਕੀ ਸਮਝਦੇ ਹੋ?
ਕਾਰਨ ਆਬਵੀਅਸਲੀ ਵੀ ਤੇ ਸਾਰੇ ਸਮਝਦੇ ਆ ਜੀ, ਜੇ ਡੇਢ ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, ਡੇਢ ਸਾਲ ਤੋਂ ਇਹ ਭਗੌੜਾ ਆ, ਠੀਕ ਹੈ ਜੀ।
ਵੱਡੇ ਅਧਿਕਾਰੀ ਹੋਣ ਕਰਕੇ।
ਸਿੰਪਲੀ ਸਿੰਪਲੀ ਗੱਲ ਹੈ ਜੀ।
ਸਰ, ਕੋਈ ਥ੍ਰੈਟ ਹੈ ਜੀ ਤੁਹਾਨੂੰ?
ਧਮਕੀਆਂ ਮੈਨੂੰ ਆਈਆਂ ਜੀ, ਉਹਦੇ ਲਈ ਮੈਨੂੰ ਸਿਕਿਉਰਿਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਆ।
ਕਿੰਨੇ ਗਨਮੈਨ ਦਿੱਤੇ ਗਏ ਨੇ ਇਹਨਾਂ ਤੱਕ?
ਬਾਕੀ ਮੈਨੂੰ ਅਜੇ ਤੱਕ ਤਿੰਨ ਗਨਮੈਨ ਪ੍ਰੋਵਾਈਡ ਕੀਤੇ ਗਏ ਨੇ, ਬਾਕੀ ਜੇ ਵਿਚਾਰ ਚੱਲ ਰਿਹਾ ਜੀ। ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹਰ ਤਰੀਕੇ ਨਾਲ ਮੈਨੂੰ।
ਹੁਣ ਤੁਹਾਡਾ ਅੱਗੇ ਵਾਲਾ ਕੀ ਫੈਸਲਾ ਜੀ?
ਨੈਕਸਟ ਸਟੈਪ ਮੇਰਾ ਇਹੀ ਹੈ ਜੀ, ਅੱਗੇ ਇਹਦੇ ਵਿੱਚ ਅਜੇ ਵੀ ਲੀਗੈਲਿਟੀਜ਼ ਬਹੁਤ ਜ਼ਿਆਦਾ ਨੇ, ਇਹ ਇੱਥੇ ਤੱਕ ਨਹੀਂ ਮੁੱਕ ਜਾਂਦਾ। ਜੋ ਜੋ ਇਹਦੇ ਵਿੱਚ ਹੋਰ ਵੀ ਨੇ, ਕਿਉਂਕਿ ਇਹਦੇ ਵਿੱਚ ਇੰਸਪੈਕਟਰ ਤੇ ਪਰਚਾ ਦਿੱਤਾ ਗਿਆ ਅਜੇ ਜੀ, ਜਿਹਨੇ ਮੁਕੱਦਮਾ ਦਰਜ ਕੀਤਾ ਸੀਗਾ, ਇੰਸਪੈਕਟਰ ਪ੍ਰਵੀਨ ਕੁਮਾਰ। ਉਦੋਂ ਬਾਅਦ ਚ ਸੈਕੰਡ ਆਈਓ ਸੀਗਾ ਇੰਸਪੈਕਟਰ ਅਮਰ ਪ੍ਰਤਾਪ, ਤੇ ਇਹਦੇ ਚ ਮੁਖਬਰ ਬਣਾਏ ਗਏ। ਇੱਕ ਸਠਿਆਲੇ ਦੀ ਪਾਰਟੀ ਹੈ ਜੀ ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ, ਉਹ ਪਿਓ ਪੁੱਤ ਵੀ ਵਿੱਚ ਸ਼ਾਮਲ ਨੇ। ਇਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ, ਇਹਦੇ 'ਚ ਜੋ ਆਈਜੀ ਰੈਂਕ ਨੇ ਇਨਕੁਆਇਰੀ ਕੀਤੀ ਸੀ, ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਪੜਤਾਲੀਆ ਰਿਪੋਰਟ 'ਚ ਵੀ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ। ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ। ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ, ਕਾਨੂੰਨ ਦਾ ਸਹਾਰਾ ਲੈਣਾ ਪਿਆ। ਮੈਨੂੰ ਜੁਡੀਸ਼ਰੀ ਦੇ ਬਿਲਕੁਲ ਮਾਣ ਹੈ, ਕਿਉਂਕਿ ਇਹਦੇ ਇਹਦੇ 'ਚ ਜਿਹੜਾ ਕੇਸ ਚੱਲ ਰਿਹਾ ਆਲਰੇਡੀ, ਉਹ ਚੱਲ ਰਿਹਾ ਜੀ ਸ਼੍ਰੀ ਸਤਿਨ ਗੋਇਲ ਜੀ ਐਡੀਸ਼ਨਲ ਸੈਕਟਰੀ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ ਜੀ?
ਜੁਡੀਸ਼ਰੀ ਤੇ ਮੇਰਾ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ। ਇਹਦੇ ਤੇ ਵੀ ਆ ਜੀ, ਇਹਨਾਂ ਨੇ ਹੁਣ ਗੱਲ ਕੀਤੀ ਆ ਕਿ ਵੀ ਅਸੀਂ ਇਹਨੂੰ ਫੜ ਲਿਆ। ਮੈਂ ਕਲੀਅਰ ਕਰਦਾ, ਨੋਮੀਨੇਟ ਕੀਤਾ ਨਹੀਂ, ਕਰਵਾਉਣਾ ਪਿਆ। ਪੁਲਿਸ ਨੇ ਫੜਿਆ ਨਹੀਂ, ਇਹ ਫੜਾਉਣਾ ਪਿਆ। ਸੋ ਦੇਖੋ ਜੀ ਕਿੰਨੀ ਇਹਦੇ 'ਚ ਆਮ ਬੰਦੇ ਲਈ ਕਿੰਨੀ ਤੰਗੀ ਹੋਊਗੀ ਜੀ ਕਿ ਵੀ ਇੱਕ ਇੰਨੀ ਤਕੜੀ ਅਫਸਰੀ, ਸਿਰਫ ਇਹ ਅਫਸਰੀ ਨਹੀਂ, ਇਹਨਾਂ ਨੂੰ ਬਚਾਉਣ ਵਾਲੇ ਵੀ ਇੱਥੇ ਬੈਠੇ ਨੇ।
ਲੱਗਦਾ ਸਰ।
ਪਰ ਮੈਂ ਸਾਰਿਆਂ ਬਾਰੇ ਨਹੀਂ ਕਹਿੰਦਾ ਕਿ ਸਾਰੇ ਇਦਾਂ ਦੇ ਨੇ, ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ, ਉਹਨਾਂ ਚੋਂ ਜਿਵੇਂ ਇਹ ਵੀ ਹੈ।
ਦੂਜੀ ਗੱਲ ਇਹ 'ਚ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸੱਚਾਈ ਦੱਸਣੀ ਚਾਹੁੰਦਾ ਆਪਣੇ ਮਨ ਦੀ। ਇਹ ਨੋ ਡਾਊਟ ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਲਈ ਕਿ ਮੇਰੇ ਨਾਲ ਧੱਕਾ ਹੋਇਆ। ਸੋਚ ਮੇਰੀ ਬਾਅਦ ਚ ਬਦਲੀ, ਕਿਉਂਕਿ ਮੇਰੇ ਕੋਲ ਹੁਣ ਤੱਕ ਰਛਪਾਲ ਸਿੰਘ ਦੇ ਖਿਲਾਫ, ਸਿਰਫ ਰਛਪਾਲ ਸਿੰਘ ਨਹੀਂ, ਪਰ ਮੈਂ ਅੱਜ ਮੈਂਸ਼ਨ ਕਰਦਾ ਇਹਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ, ਕਾਫੀ ਬੰਦੇ ਆ ਚੁੱਕੇ ਨੇ। ਮੈਂ ਉਹਨਾਂ ਲਈ ਵੀ ਲੜਾਂਗਾ।
ਕਿੰਨੇ ਬੰਦੇ ਹੁਣ ਤੱਕ ਆਏ ਨੇ ਜੀ ਤੁਹਾਡੇ ਕੋਲ?
ਮੇਰੇ ਕੋਲ ਹੁਣ ਇੱਕੀ ਤੋਂ ਬਾਈ ਬੰਦੇ ਮੇਰੇ ਕੋਲ ਆ ਚੁੱਕੇ ਨੇ ਜੀ, ਜਿਨ੍ਹਾਂ ਦੇ ਨਜਾਇਜ਼ ਪਰਚੇ ਹੋਏ ਨੇ।
ਜਿਨ੍ਹਾਂ ਦੇ ਉੱਪਰ ਪਰਚੇ ਹੋਏ?
ਪਰ ਮੈਂ ਆਪਣੀ ਪਹਿਲੇ ਗੱਲ ਕਰਾਂ, ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ, ਤਾਂ ਆਪਾਂ ਸਾਰੇ ਜਾਣਦੇ ਹਾਂ, ਠੀਕ ਹੈ ਜੀ।
ਆਮ ਬੰਦੇ ਵਾਸਤੇ
ਬਟ ਹਿੰਮਤ ਕੀਤੀ ਆ, ਪ੍ਰਮਾਤਮਾ ਨੇ ਸਿਦਕ ਦਿੱਤਾ ਆ। ਜਿੰਨੇ ਕੁ ਚਾਰ ਅੱਖਰ ਮੇਰੇ ਪ੍ਰਮਾਤਮਾ ਅਹ ਪਰਿਵਾਰ ਨੇ ਮੈਨੂੰ ਪੜ੍ਹਾਇਆ, ਬਾਕੀ ਲੀਗੈਲਿਟੀਜ਼ ਨੂੰ ਮੈਂ ਦੇਖਿਆ, ਉਹਨਾਂ ਦੇ ਆਸ਼ੀਰਵਾਦ ਨਾਲ ਤੇ ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਮੈਂ ਲੜਿਆ ਤੇ ਜੰਗ ਮੇਰੀ ਜਾਰੀ ਰਹੂਗੀ। ਇਹ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਮੇਰਾ ਵੀ ਆ, ਪੁਲਿਸ ਨੇ ਤੇ ਜਾਂ ਸਰਕਾਰ ਨੇ ਬਣਾਇਆ ਜੀ ਕਿ ਵੀ ਇਦਾਂ ਕਰਨਾ, ਬਟ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰੱਗ ਤਸਕਰ ਨੇ, ਜਿਹੜੇ ਖੁਦ ਪਲਾਂਟ ਕਰ ਕਰਕੇ ਇੱਕ ਹੈਗੀ, ਦੁਬਾਰਾ ਮੈਂ ਕਲੀਅਰ ਕਰਾਂ, ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਹੈ ਉਹ ਇੱਕ ਦੋ ਹਜ਼ਾਰ ਸਤਾਰਾਂ ਦਾ ਮੁਕੱਦਮਾ, ਮੇਰਾ ਉਹਦੇ ਨਾਲ ਕੋਈ ਕੰਸਰਨ ਨਹੀਂ ਹੈ, ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ ਸੀਬੀਆਈ ਵੱਲੋਂ, ਉਹਦੇ ਚ ਸੀਬੀਆਈ ਮਾਨਯੋਗ ਅਦਾਲਤ ਹੈ ਜੀ ਮੋਹਾਲੀ ਦੀ, ਉਹਦੇ ਚ ਆਲਰੇਡੀ ਕੇਸ ਚੱਲ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ
ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ ਉਹ ਇਹ ਦੋ ਹਜ਼ਾਰ ਉੱਨੀ ਦਾ ਮੁਕੱਦਮਾ ਜੀ, ਮੁਕੱਦਮਾ ਨੰਬਰ ਚੌਂਤੀ ਗਿਆਰਾਂ ਦੋ ਦੋ ਹਜ਼ਾਰ ਫਰਵਰੀ ਦੋ ਹਜ਼ਾਰ ਉੱਨੀ, ਥਾਣਾ ਸਿਵਲ ਲਾਈਨ ਦਾ।
ਠੀਕ ਹੈ ਜੀ। ਭਾਈ, ਥੋੜੀ ਸਟੋਰੀ ਕਲੀਅਰ ਕਰੋ, ਕਿਹੜੇ ਹਾਲਾਤਾਂ ਵਿੱਚ ਤੁਹਾਡੇ ਮਾਮਲਾ ਕੀਤਾ ਗਿਆ ਤੇ ਕਾਰਨ ਕੀ ਰਿਹਾ ਸਾਹਮਣੇ ਦੇਖ
ਠੀਕ ਹੈ ਜੀ। ਮੈਨੂੰ ਇਸੇ ਮੈਨੂੰ ਇਸੇ ਅਦਾਲਤ, ਇਸੇ ਕੋਰਟ ਤੋਂ ਮੈਨੂੰ ਚੁੱਕਿਆ ਗਿਆ ਸੀਗਾ ਜੀ।
ਸਰ, ਸਾਹਮਣੇ ਦੇਖ। ਕਲੀਅਰ ਕਰੋ। ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਆਏ ਸੀ ਇੱਥੇ?
ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ। ਮੇਰੀ ਇਹ ਤਰੀਕ ਉਸੇ ਪਾਰਟੀ ਨੇ, ਅਸੀਂ ਸਠਿਆਲੇ ਵਾਲਿਆਂ ਦੇ ਜਿਹੜੇ ਹੈਗੇ ਨੇ ਦਲਬੀਰ ਸਿੰਘ ਹੋਣਾ ਨਾਲ ਜੀ, ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ।
ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਅਹ, ਜਿਹੜੀ ਕਹਾਣੀ ਬਣਾਈ ਗਈ ਹੈ ਜੀ ਪਰਚੇ?
ਨਹੀਂ, ਉਹ ਇੱਥੇ ਹੀ ਬਣਾਉਣੀ ਪਈ ਜੀ। ਇਹਦੇ 'ਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ ਜੀ। ਅਜੇ ਜਿੰਨੀ ਹੈਗੀ ਸੀ ਮੈਨੂੰ ਇਹੀ ਹੈ, ਮੈਂ ਦੱਸਣਾ ਚਾਹੁੰਦਾ ਵੀ ਅਜੇ ਵੀ ਦੇਖੋ ਇਹ ਨਿਹਾਇਤ ਇਹਨਾਂ ਦਾ ਕਿੰਨਾ ਕੁ ਦਰਮਦਾਰ ਆ ਵੀ ਅਜੇ ਵੀ ਰਿਮਾਂਡ ਵੇਲੇ ਇਹਨੂੰ ਇਹਨੂੰ ਪੇਸ਼ ਨਹੀਂ ਕੀਤਾ ਗਿਆ, ਉਹ ਵੀ ਵੀਸੀ ਤੇ ਕਰਾਇਆ ਜਾ ਰਿਹਾ ਜੀ। ਠੀਕ ਹੈ ਜੀ। ਡੇਢ ਸਾਲ ਤੋਂ ਬਾਅਦ ਭਗੌੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਸ਼ੈਲਟਰ ਦਿੱਤਾ ਜਾ ਰਿਹਾ ਜੀ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਸੋ ਮੇਰੀ ਪ੍ਰਸ਼ਾਸਨ ਕੋਲ ਮੰਗ ਹੈ ਹੁਣ ਇਹ ਕਿ ਵੀ ਇਹਦੇ 'ਚ ਮੇਰੀ ਜਿਹੜੀਆਂ ਸਿੱਟ ਅੰਦਰ ਤੇਰਾਂ ਸਿੱਟਾਂ ਬਣ ਚੁੱਕੀਆਂ ਜੀ, ਇਨਕਲੂਡਿੰਗ ਰਿਮਾਂਡ ਤੋਂ ਲੈ ਕੇ। ਮੇਰੀ ਮੈਂ ਮੰਗ ਕੀ ਰੱਖਾਂ, ਮੰਗ ਤੇ ਰੱਖੀ, ਮੰਗ ਤੇ ਇਹਨਾਂ ਨੇ ਮੰਨੀ ਨਹੀਂ, ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ। ਕਿਉਂ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ, ਬਟ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ, ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਮੈਂ, ਤੇ ਜਿੰਨਾ ਮੇਰੇ ਕੋਲ ਹੋ ਸਕਿਆ ਵਾ ਓਨਾ ਮੈਂ ਲਾਉਂਗਾ। ਇਹਦੇ ਚ ਅਜੇ ਇਹੀ ਨਹੀਂ, ਅਜੇ ਇਹਦੇ ਚ ਬਹੁਤ ਸਾਰੇ ਛੋਟੇ ਵੀ ਤੇ ਵੱਡੇ ਅਫਸਰ ਵੀ, ਉਹਨਾਂ ਦੀ ਸ਼ਮੂਲੀਅਤ ਹੈਗੀ ਆ। ਮੈਂ ਉਹ ਲੜੂੰਗਾ, ਫਾਈਟ ਕਰੂੰਗਾ ਜਦੋਂ ਤੱਕ ਮੇਰੇ ਸਾਹ ਆ, ਜਦੋਂ ਤੱਕ ਮੇਰੇ ਤੇ ਜੋਸ਼ ਹੈ।
ਭਾਜੀ, ਹੁਣ ਤੱਕ ਸਾਰੇ ਇਹੋ ਸਟੋਰੀ ਤੁਹਾਡਾ ਜਿਹੜਾ ਮਾਮਲਾ
ਠੀਕ ਹੈ ਜੀ।
ਇਹ ਸੀਬੀਆਈ ਦੇ ਨਾਲ ਬਿਲਕੁਲ ਨਹੀਂ ਜੁੜਿਆ ਜੀ ਇਹ।
ਕਲੀਅਰ ਜਾਨਣਾ ਚਾਹੁੰਦੇ ਆ ਕਿ ਇਹ ਮਾਮਲਾ ਕਦੋਂ ਦਾ ਸੀਗਾ, ਤੁਹਾਡੀ ਰੇਂਜ ਕਿੱਦਾਂ ਹੈ ਔਰ ਕਾਰਨ ਕੀ ਆ? ਸਾਰਾ ਕੁਝ ਕਿੱਦਾਂ ਤੁਹਾਡਾ ਰੰਜਿਸ਼ ਕਿੱਦਾਂ ਰਹੀ ਹੈ?
ਇਹ ਮੁਕੱਦਮਾ ਤੁਹਾਨੂੰ ਦੱਸਿਆ ਜੀ, ਦੋ ਹਜ਼ਾਰ ਉੱਨੀ ਦਾ ਮੁਕੱਦਮਾ ਜੀ। ਮੇਰਾ ਇੱਕ ਸਠਿਆਲੇ ਦੀ ਪਾਰਟੀ ਹੈ, ਉਹਨਾਂ ਦੇ ਨਾਲ ਮੇਰਾ ਕੁਛ ਘਰੇਲੂ ਮਸਲਾ ਸੀਗਾ, ਪਰਸਨਲ ਮਸਲਾ ਸੀਗਾ, ਉਹਦੇ ਸਬੰਧ 'ਚ ਇਹਨਾਂ ਨੇ ਮੇਰੇ ਤੇ ਨਜਾਇਜ਼ ਕੀਤੀਆਂ ਗਈਆਂ। ਇਹਦੇ 'ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਇਹ ਚੀਜ਼ਾਂ ਕੀਤੀਆਂ, ਮੈਂ ਲੜਦਾ ਆਇਆ, ਹੁਣ ਦਾ ਨਹੀਂ ਆ ਰਿਹਾ, ਕਾਫੀ ਦੇਰ ਦਾ ਲੜਦਾ ਆ ਰਿਹਾ ਨਾ ਮੈਨੂੰ ਇਸ ਚੀਜ਼ ਤੋਂ ਆਉਂਦਾ ਸੀਗਾ, ਬਟ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀਗਾ ਕਿ ਵੀ ਇਹਨੂੰ ਦੋ ਹਜ਼ਾਰ ਉੱਨੀ ਦਾ ਜਿਹੜਾ ਮੁਕੱਦਮਾ ਉਹਦੇ ਵਿੱਚ ਅਰੈਸਟ ਕੀਤਾ ਗਿਆ, ਇਹ ਭਗੌੜਾ ਸੀਗਾ ਤੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਕੀਤਾ ਗਿਆ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਚਲਾ।